ਤੇ ਇਹ ਫਾਨੀਆਂ ਕਾਹਤੋਂ ਠੋਕਣ ਡਿਆ ਵੀ ਅਲਾਈਨਮੈਂਟ ਸਹੀ ਰਹੂਗੀ?
ਹਾਂਜੀ, ਮੈਂ ਕਿਹਾ ਇੱਥੋਂ ਪਛਾਣ ਰਹੂਗੀ ਤੇ।
ਨਹੀਂ ਨਹੀਂ ਨਹੀਂ, ਗਲਤ ਤਰੀਕਾ ਤੇਰਾ ਕੰਮ ਕਰਨ ਦਾ। ਟਾਈਟ ਵਾ, ਫਿਰ ਇਹਨੂੰ ਢਿੱਲੀ ਕਰ ਲਓ, ਇੱਥੋਂ ਤੁਸੀਂ ਢਿੱਲੀ ਕਰ ਲੈਣਾ ਇਹਨੂੰ।
ਹਾਂਜੀ।
ਠੀਕ ਹੈ ਜੀ?
ਠੀਕ ਹੈ ਜੀ।
ਢਿੱਲੀ ਹੋ ਗਈ ਨਾ ਹੁਣ ਬੈਲਟ?
ਹਾਂਜੀ।
ਤੇ ਇੱਥੋਂ ਹੀ ਤੁਸੀਂ ਇਹਨੂੰ ਕੱਸ ਲੈਣਾ ਇਸੇ ਕਾਬਲੇ ਤੋਂ ਹੀ। ਕੋਈ ਫਾਨੀਆਂ ਨਹੀਂ ਠੋਕਣੀਆਂ, ਜਿੱਥੇ ਤੈਨੂੰ ਦੀਦਾ ਵਾ ਕੋਈ ਇਹੋ ਜਿਹੀ ਸਕੀਮ ਸੋਚੋ ਜਿਹਦੇ ਨਾਲ ਕੋਈ ਪਰਮਾਨੈਂਟ ਕੰਮ ਵਧੀਆ ਰਵੇ।
ਅਸ਼ਮੀਤ ਆ ਯਾਰ, ਮੋਟਰ ਤੋਂ ਐਨੂੰ ਹੁੰਦੀ ਆ, ਆਵੇ ਨਾ ਇੱਥੋਂ ਹਿਲਦੀ ਆ। ਇਹ ਫਾਨੀ ਲਾ ਦਿੰਨੇ ਆਪਾਂ ਲੱਕੜ ਦੀ।
ਇਹ ਕਰਨ ਆ।
ਇਹ ਵੀਰਾ ਮੋਟਰ ਨਾ ਹਿਲਦੀ ਆ, ਆ ਵੇਖਿਓ ਨਾ।
ਹਾਂ।
ਬੈਲਟ ਆਪਾਂ ਇੱਥੇ ਲਾਉਣੇ ਆ ਨਾ ਪੂਰੀ, ਜਿੱਥੇ ਆਪਣੇ ਚਾਹੀ ਚੱਲਣੀ ਚਾਹੀਦੀ ਆ, ਉੱਥੇ ਆਵੇ ਮੋਟਰ।
ਹੂੰ। ਹੂੰ ਆ ਮੋਟਰ ਤੋਂ ਅੱਗੇ ਨੂੰ ਹੋ ਜਾਂਦੀ ਆ।
ਹਾਂਜੀ ਹਾਂਜੀ।
ਅਲਾਈਨਮੈਂਟ ਨਹੀਂ ਸਹੀ, ਖਰਾਬ ਹੋ ਜਾਂਦੀ ਅਲਾਈਨਮੈਂਟ।
ਹਾਂਜੀ।
ਤੇ ਇਹ ਫਾਨੀਆਂ ਕਾਹਤੋਂ ਠੋਕਣ ਡਿਆ ਵੀ ਅਲਾਈਨਮੈਂਟ ਸਹੀ ਰਹੂਗੀ?
ਹਾਂਜੀ, ਮੈਂ ਕਿਹਾ ਇੱਥੋਂ ਪਛਾਣ ਰਹੂਗੀ ਤੇ।
ਨਹੀਂ ਨਹੀਂ ਨਹੀਂ, ਗਲਤ ਤਰੀਕਾ ਤੇਰਾ ਕੰਮ ਕਰਨ ਦਾ। ਇੰਜ ਕਰ, ਇੱਕ ਪਾਈਪ ਦਾ ਟੋਟਾ ਫੜ, ਚੌਰਸ ਪਾਈਪ, ਇੱਕ ਕਾਵਲਾ ਲੈ ਕੇ ਆ ਚਾਰ ਸੂਤਰ ਦਾ।
ਪੈਪ ਚਾਰ ਸੌ
ਇਹੋ ਪਾਈਪ, ਇਹਦੇ ਨਾਲ ਦਾ ਪਾਈਪ ਵੇਖ ਲੈ ਕੋਈ ਆਪਣੇ ਕੋਲ ਹੈਗਾ ਤੇ ਇਹਦੇ ਨਾਲ ਦਾ ਚੌਰਸ ਪਾਈਪ ਵੇਖ, ਚੌਰਸ।
ਚੌਰਸ ਪੈਪ ਦਾ ਹੀ ਇਹਦੇ ਨਾਲ ਦਾ ਆਏਗਾ ਯਾਨੀ ਕਿ ਟੋਟਾ।
ਹਾਂ, ਬਸ ਠੀਕ ਆ। ਇਹਦੇ ਚ ਇੰਜ ਕਰ, ਇੱਥੇ ਛੇਕ ਮਾਰ ਕੇ ਲਿਆ।
ਲਿਆਓ।
ਠੀਕ ਆ, ਇਸ ਪਾਈਪ 'ਚ ਛੇਕ ਮਾਰ ਕੇ ਲਿਆ ਤੇ ਇੱਕ ਕਾਵਲਾ ਲੈ ਕੇ ਆ ਚਾਰ ਦਾ।
ਚਾਰ ਦਾ ਕਾਵਲਾ
ਚਾਰ ਸੂਤਰ ਦਾ ਕਾਵਲਾ ਲੈ ਕੇ ਆ।
ਆ ਵੇਖਿਓ ਕਾਵਲਾ।
ਹਾਂ, ਇੰਜ ਕਰ, ਇੱਧਰ ਵੇਖ।
ਛੇਕ ਮਾਰ ਲਿਆਵਾਂ।
ਆ ਲੈ ਕੇ ਆ ਇੱਕ ਮਿੰਟ ਵਾਸਤੇ। ਆਹ ਕਾਵਲਾ ਇੱਥੋਂ ਕੱਟ ਲਓ। ਠੀਕ ਹੈ ਗਿੱਲ ਸਾਹਿਬ?
ਹਾਂਜੀ।
ਆਹ ਕਾਵਲਾ ਇੱਥੋਂ ਕੱਟੋ।
ਲਿਆਓ ਜੀ।
ਠੀਕ ਆ, ਛੇਕ ਵੱਜ ਗਿਆ।
ਹਾਂਜੀ।
ਓਕੇ।
ਆ ਲਓ ਜੀ।
ਠੀਕ ਆ, ਪੂਰਾ ਇਹਦੇ ਜਿੰਨਾ ਨਾ, ਹਾਂ ਬਸ ਠੀਕ ਆ, ਥੋੜਾ ਛੋਟਾ ਹੀ ਚਾਹੀਦਾ ਹੈ ਆਪਾਂ ਨੂੰ।
ਹਾਂਜੀ।
ਇਹਨੂੰ ਕੀ ਕਰਨਾ ਆਪਾਂ ਇਹਦੇ ਵਿੱਚ ਪਾ ਕੇ, ਠੀਕ ਆ, ਆਹ ਵਾਸ਼ਲਾਂ ਇਹਦੇ ਵਿੱਚ ਪਾ ਲੈਣੀ ਆ।
ਅੱਛਾ ਜੀ।
ਪਹਿਲਾਂ ਆਪਾਂ ਲਾਉਣੀ ਟਿੰਬਰੀ ਇਹਦੇ ਤੇ, ਠੀਕ ਆ।
ਹਾਂਜੀ।
ਆਹ ਟਿੰਬਰੀ ਲੱਗ ਗਈ, ਠੀਕ ਆ, ਹੋ ਗਿਆ ਓਕੇ। ਉਸ ਤੋਂ ਬਾਅਦ ਆ ਪਾਈਪ ਲੱਗ ਗਿਆ।
ਹਾਂਜੀ।
ਉਸ ਤੋਂ ਬਾਅਦ ਆਪਾਂ ਇਹਨੂੰ ਇਹਦੇ ਵਿੱਚ ਪਾ ਲੈਣਾ ਇੱਥੇ, ਠੀਕ ਆ।
ਠੀਕ ਹੈ ਜੀ।
ਹੂੰ ਹੁਣ ਆਪਾਂ ਕੀ ਕਰਨਾ, ਇਹਨੂੰ ਕੱਸ ਦੇਣਾ ਬਸ। ਚਾਬੀ ਲੈ ਕੇ ਆਓ। ਗਿੱਲ ਸਾਹਿਬ, ਫਾਨੀਆਂ ਵਾਲੇ ਤਰੀਕੇ ਤੇ ਪੁਰਾਣੇ ਤਰੀਕੇ ਤੇ ਤਾਂ ਨਾ ਰੋਜ਼ ਵੀ ਆਪਣੇ ਕੋਲੇ ਕਿਹੜਾ ਕੋਈ ਮਸ਼ੀਨ ਨਹੀਂ ਹੈਗੀ ਵੀ ਆਪਾਂ ਜਿਹੜਾ ਅਜੇ ਵੀ ਫਾਨੀਆਂ ਲਾਉਣੀਆਂ ਲੱਕੜ ਦੀਆਂ ਵਿੱਚ ਇਹਦੀ, ਹਨਾ।
ਹਾਂ, ਤਰੀਕਾ ਤੇ ਧੂੜਾ ਹੀ ਆ ਤੇ।
ਹੂੰ ਲਿਆ ਹੁਣ ਕਿੱਥੇ ਆ ਚਾਰ ਦੀ ਚਾਬੀ ਲਿਆਓ, ਚਾਰ ਸੁਪਰ ਦੀ ਆਏਗੀ, ਆ ਜਾਓ।
ਆ ਗਈ ਜੀ। ਹੈਗੀ ਹੈ ਜੀ।
ਹੂੰ ਬਸ ਇਹਨੂੰ ਇੱਥੋਂ ਕੱਸ ਦਿਓ, ਠੀਕ ਆ।
ਆ
ਹੁਣ ਮੋਟਰ ਸਿੱਧੀ ਰਹੂਗੀ।
ਕਿਆ ਬਾਤ ਹੈ।
ਹੁਣ ਹੁਣ ਤੁਸੀਂ ਜਿੰਨਾ ਮਰਜ਼ੀ ਇਹਨੂੰ ਕੱਸੀ ਜਾਓ, ਠੀਕ ਆ,
ਵਾਹ ਜੀ ਵਾਹ।
ਓਕੇ।
ਠੀਕ ਹੈ ਜੀ।
ਹਾਂ, ਹੁਣ ਜੇ ਤੁਹਾਨੂੰ ਲੱਗਦਾ ਅਜੇ ਵੀ ਬੈਲਟ ਟਾਈਟ ਵਾ ਜਾਂ ਢਿੱਲੀ ਆ, ਜਾਂ ਇੱਥੋਂ ਤੁਸੀਂ ਇਹਨੂੰ ਕੱਸੀ ਜਾਓ, ਇਹਨੇ ਟਾਈਟ ਹੁੰਦੀ ਜਾਣਾ ਵਾ।
ਅੱਛਾ ਜੀ।
ਹਾਂ ਠੀਕ ਆ। ਬਾਕੀ ਇਹ ਵਿੱਚ ਫਸਿਆ ਵਾ ਪੂਰਾ ਇਹਦੇ ਪੈਪ, ਇਹ ਨਿਕਲਣਾ ਹੈਗਾ ਨਹੀਂ ਆ ਵਿੱਚੋਂ, ਠੀਕ ਆ, ਹਿਲਦਾ ਨਹੀਂ ਆ।
ਠੀਕ ਹੈ। ਹਾਂਜੀ।
ਜੇ ਤੁਹਾਨੂੰ ਲੱਗਦੀ ਹੈ ਕਿ ਟਾਈਟ ਵਾ, ਫਿਰ ਇਹਨੂੰ ਢਿੱਲੀ ਕਰ ਲਓ, ਇੱਥੋਂ ਤੁਸੀਂ ਢਿੱਲੀ ਕਰ ਲੈਣਾ ਇਹਨੂੰ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਢਿੱਲੀ ਹੋ ਗਈ ਨਾ ਹੁਣ ਬੈਲਟ, ਤੇ ਇੱਥੋਂ ਹੀ ਤੁਸੀਂ ਇਹਨੂੰ ਕੱਸ ਲੈਣਾ ਇਸੇ ਕਾਬਲੇ ਤੋਂ ਹੀ।
ਹਾਂਜੀ।
ਵਧੀਆ ਨਾ ਜੁਗਾੜ ਆਪਣਾ ਇਹ?
ਵਧੀਆ ਜੀ ਵਧੀਆ। ਮੈਂ
ਹਾਂ,
ਮੈਂ ਤੇ ਫਾਨੀ ਲਾਉਣ ਡਿਆ ਤੇ।
ਉੱਦਾਂ ਉੱਦਾਂ ਮੰਨ ਲਓ ਤੁਸੀਂ ਲੱਕੜ ਦੀ ਫਾਨੀ ਲਾਉਂਦੇ, ਉਹ ਕਿੰਨੇ ਕੁ ਦਿਨ ਕੱਢਦੀ, ਹਨਾ।
ਹਾਂਜੀ।
ਜੇ ਕੱਲ ਨੂੰ ਥੋੜੀ ਜਿਹੀ ਬੈਲਟ ਹੀ ਕਈ ਵਾਰ ਲੰਮੀ ਹੋ ਜਾਂਦੀ ਆ ਤੇ ਫੇਰ ਗਾਂਹ ਫਾਨੀ ਠੋਕਦੇ ਲੱਕੜ ਦੀ, ਉਹ ਬਾਅਦ ਚ ਢਿੱਲੀ ਫੇਰ ਹੋ ਜਾਣੀ ਫਾਨੀ, ਹਨਾ।
ਹਾਂਜੀ ਹਾਂਜੀ।
ਹੁਣ ਠੀਕ ਆ ਨਾ, ਹੁਣ ਤਾਂ ਨਹੀਂ ਕੋਈ ਚੱਕਰ, ਬੈਲਟ ਓਕੇ ਆ?
ਨਹੀਂ ਜੀ ਨਹੀਂ, ਮੈਂ ਪੂਰੀ ਵਧੀਆ।
ਹਾਂ, ਕੋਈ ਫਾਨੀਆਂ ਨਹੀਂ ਠੋਕਣੀਆਂ, ਜਿੱਥੇ ਤੈਨੂੰ ਦੀਦਾ ਵਾ ਕੋਈ ਇਹੋ ਜਿਹੀ ਸਕੀਮ ਸੋਚੋ ਜਿਹਦੇ ਨਾਲ ਕੋਈ ਪਰਮਾਨੈਂਟ ਕੰਮ ਵਧੀਆ ਰਵੇ। ਚਲੋ ਠੀਕ ਆ, ਬਾਕੀ ਜੇ ਵਧੀਆ ਲੱਗੀ ਵੀਡੀਓ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ।
ਫਸਟ ਕਲਾਸ।
ਧੰਨਵਾਦ।